ਅੱਧਾ ਤਪ ਚੜਦਾ, ਮੈਨੂੰ ਤਪ ਚੜਿਆ ਸੀ ਤੇ ਮੈਂ ਰਾਤ ਸਾਢੇ ਸਾਢੇ ਚਾਰ ਵਜੇ ਆ ਤੇ ਇੱਥੇ ਆ ਕੇ ਦੇਖਿਆ ਬਲਬ ਨਹੀਂ ਜਗਦਾ ਸੀ, ਬਲਬ ਲਾਇਆ ਸੀ ਬਲਬ ਤੇ ਆ ਮੈਂ ਜਦ ਦੇਖਿਆ ਆਹ ਕੋਈ ਪੱਧਰ ਹੋਇਆ ਮੇਰਾ ਆਹ ਗੱਲ।
ਕੀ ਨੁਕਸਾਨ ਕੀ ਹੋਇਆ?
ਤੇ ਤੇ- ਤਿੰਨ ਮਈਆਂ ਇਕੱਠੀ।
ਅੱਛਾ।
ਉਹ ਲੋ- ਬੜਾ ਲੋਹਾ ਲੈ ਗਿਆ ਜਾ ਕੇ ਆਹ।
ਕਿੱਦਾਂ ਕਿੱਦਾਂ ਦੀ ਲੈ ਕੇ ਆਇਆ?
ਕੰਧ ਪਾੜ ਕੇ ਲੈ ਕੇ ਆਇਆ ਪਾਲੇ ਪਾਸੇ, ਰਾਲ ਦੇ ਪਾਸੇ ਦੀ।
ਜਿੰਦਾ ਨਹੀਂ ਖੋਲਿਆ ਉਹਨੇ?
ਜਿੰਦਾ ਭੰਨਿਆ, ਜਿੰਦਾ ਦਾ ਗੇਟ ਤੋੜਿਆ ਆ ਮੇਰਾ। ਆ ਜਿੰਦਾ ਆਲਾ ਵੀ ਖੋਲਿਆ ਕਿ ਆਹ ਵੀ ਖੋਲਿਆ।
ਪੁਲਿਸ ਨੂੰ ਫੋਨ ਨਹੀਂ ਕੀਤਾ?
ਫੋਨ ਕੀਤਾ ਸੀ, ਸਾਢੇ ਪੰਜ ਵਜੇ ਦਾ ਫੋਨ ਕੀਤਾ ਆ।
ਅੱਛਾ, ਕੋਈ ਨਹੀਂ ਆਇਆ ਹਜੇ ਤੱਕ?
ਉਹ ਹਲੇ ਕੋਈ ਨਹੀਂ ਆਇਆ ਤੱਕ।
ਪੁਲਿਸ ਬਾਜੀ ਕੋਈ ਨਹੀਂ ਆਈ ਸਾਡੇ।
ਕਿੰਨਾ ਚਿਰ ਹੋ ਗਿਆ ਜੀ?
ਅਸੀਂ ਪੰਜ ਵਜੇ ਸਵੇਰ ਦਾ ਫੋਨ ਕਰਦੇ ਆਂ।
ਅੱਛਾ ਜੀ।
ਸਾਡੀ ਕੋਈ ਸਾਡਾ ਕੋਈ ਸਾਡੀ ਸੁਣਾਈ ਨਹੀਂ ਹੁੰਦੀ।
ਆਉਂ ਤਾਂ ਅੱਠ ਵੱਜ ਗਏ।
ਹਾਂਜੀ, ਅੱਠ ਵਜ ਗਏ।
ਕਿੰਨਾ ਨੁਕਸਾਨ ਹੋਇਆ?
ਸਾਡੇ ਮੱਝਾਂ ਲੈ ਗਏ ਤਿੰਨ।
ਅੱਛਾ ਜੀ।
ਕੱਟੀ ਸੀ ਇੱਕ, ਹੋਰ ਸਮਾਨ ਸਾਡਾ ਗਿਆ।
ਕਿੱਦਾਂ ਲੈ ਗਏ ਆ?
ਕੰਧ ਪਾੜੀ ਸੜਕਾਂ ਦੀ।
ਅੱਛਾ, ਕੰਧ ਪੜ ਕੇ
ਇੱਧਰ ਬੈਠ ਦਾ ਜਿੰਦਾ ਖੋਬ ਭੰਨਿਆ।
ਠੀਕ ਹੈ।
ਆਹ ਗੇਟ ਭੰਨ ਕੇ ਲੈ ਗਏ।
ਕਿੰਨੇ ਕੁ ਦਾ ਨੁਕਸਾਨ ਹੋਊਗਾ ਇਹ?
ਢਾਈ ਤਿੰਨ ਲੱਖ ਦਾ ਹੋਣਾ ਹੀ ਆ।
ਤਿੰਨ ਢਾਈ ਲੱਖ ਦਾ ਹੋ ਸਕਦਾ ਸਮਾਨ। ਇਹ ਸਾਡੀਆਂ ਮੱਝਾਂ ਭਾਰੀਆਂ ਮੱਝਾਂ ਸੀਗੀਆਂ।
ਜੀ ਜੀ ਅਸੀਂ ਡੈਡੀ ਬਿਮਾਰ ਸੀ, ਉਹ ਘਰ ਸ- ਅਹ ਦਵਾ ਕੇ ਸੌਂ ਗਿਆ। ਜਦ ਅਸੀਂ ਸਾਢੇ ਚਾਰ ਵਜੇ ਆਏ ਹਾਂ, ਅਸੀਂ ਦੇਖਿਆ ਸੀ ਸਾਡੀਆਂ ਪ- ਕੰਧ ਵੀ ਬਲ ਵੀ ਭੰਨਿਆ ਸੀ ਸਾਡਾ ਤੇ ਦੇਖਿਆ ਕਿ ਕੰਧ ਪਾੜ ਕੇ ਸਾਡੇ ਪਸ਼ੂ ਤਿੰਨ ਮੱਝਾਂ ਲੈ ਗਿਆ ਜੀ, ਇੱਕ ਕੱਟੀ ਲੈ ਗਿਆ ਜੀ, ਹੋਰ ਵੀ ਜ਼ਿਆਦਾ ਸਮਾਨ ਲੈ ਆ ਸਕਦੇ ਆ ਜੀ ਇਹ।
ਪੁਲਿਸ ਨੂੰ ਫੋਨ ਕੀਤਾ ਤੁਸੀਂ?
ਕੀਤਾ ਜੀ।
ਨਹੀਂ ਪਹੁੰਚੀ ਪੁਲਿਸ?
ਹਾਲੇ ਨਹੀਂ ਪਹੁੰਚੀ।
ਹਾਂਜੀ, ਕੀ ਜਾਣਕਾਰੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ। ਮੈਂ ਤਾਂ ਸਵੇਰੇ ਜੀ ਪੰਜ ਵਜੇ ਮੈਨੂੰ ਫੋਨ ਆਇਆ ਭਾਜੀ ਦਾ ਤੇ ਇਹ ਮੈਂ ਨਹਾ ਕੇ ਇਸ਼ਨਾਨ ਕਰਕੇ ਨਿਤਨੇਮ ਕਰਨ ਲੱਗਾ ਸੀ ਤੇ ਇਹ ਕਹਿੰਦੇ ਵੀ ਇੱਦਾਂ ਤਾਂ ਚੋਰੀ ਹੋ ਗਈ ਆ ਤੇ ਮੈਂ ਉਹਦੇ ਹੀ ਅਪਰਾ ਚੌਂਕੀ ਫੋਨ ਕੀਤਾ ਤੇ ਆਹ ਦੇਖ ਲਓ ਹੁਣ ਸੱਤ ਵੱਜ ਗਏ ਆ ਤੇ ਹਜੇ ਤੱਕ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ ਹੈਗਾ। ਠੀਕ ਹੈ, ਤੇ ਇੱਕ ਸੌ ਬਾਰਾਂ ਤੇ ਵੀ ਗੱਲ ਕੀਤੀ ਆ।
ਪੁਲਿਸ ਦੀ ਬਹੁਤ ਢਿੱਲੀ ਕਾਰਗੁਜ਼ਾਰੀ ਦਾ ਮਤਲਬ।
ਬਹੁਤ ਜ਼ਿਆਦਾ ਭਾਈ ਢਿੱਲੀ ਕਰ ਗਿਆ ਇਹ, ਤੂੰ ਗੱਲੇ ਛੱਡ ਦਿਓ ਨਾ। ਇੰਨਾ ਥੋੜ੍ਹਾ ਚਾਹੀਦਾ ਹੁਣ ਜੇ ਬੰਦੇ ਨੇ ਵਿਚਾਰ ਹੈਪਨ ਹੋ ਗਿਆ ਐਡਾ ਕੋਈ ਦੇਖਣਾ ਚਾਹੀਦਾ ਅਗੇ ਟਾਈਮ ਨਾਲ ਹਨਾ। ਨਫਰੀ ਦੀ ਬਹੁਤ ਘਾਟ ਆ।
ਹਾਂਜੀ।
ਹਾਂਜੀ, ਆ ਜਦੋਂ ਸਾਨੂੰ ਸਵੇਰੇ ਪਤਾ ਲੱਗਾ ਸੀਗਾ ਤਕਰੀਬਨ ਸਾਢੇ ਪੰਜ ਵਜੇ ਕਿ ਸ਼ਿਕਾਰਾ ਸਿੰਘ ਦੇ ਜਿਹੜੇ ਖੂਹ ਦੇ ਪਸ਼ੂ ਚੋਰੀ ਹੋਏ ਚੋਰੀ ਹੋਏ ਆ। ਇੱਥੇ ਪਹੁੰਚੇ ਤੇ ਦੇਖਿਆ ਕਿ ਆ, ਉਹਨਾਂ ਦਾ ਕੋਠਾ ਢਾਹ ਕੇ ਜਿਹੜੇ ਆ ਉਹ ਚੋਰ ਪਸ਼ੂ ਲੈ ਗਏ ਆ, ਪਰ ਪੁਲਿਸ ਨੂੰ ਸਾਢੇ ਪੰਜ ਵਜੇ ਦੀ ਕਾਲ ਕੀਤੀ ਹੋਈ, ਪੁਲਿਸ ਨਹੀਂ ਪਹੁੰਚੀ। ਬੜੀ ਮਾੜੀ ਕਾਰਗੁਜ਼ਾਰੀ ਆ। ਅਸੀਂ ਤਿੰਨ ਚਾਰ ਵਾਰੀ ਫੋਨ ਵੀ ਕਰ ਚੁੱਕੇ ਆ, ਇੱਕ ਸੌ ਬਾਰਾਂ ਤੇ ਵੀ ਕਾਲ ਲਾਈ ਆ। ਮੈਂ ਨਾਲ ਦੇ ਪਿੰਡਾਂ ਦੇ ਸਰਪੰਚਾਂ ਨੂੰ ਵੀ ਫੋਨ ਲਾ ਕੇ ਦੱਸਿਆ ਕਿ ਹਾਲੇ ਤੱਕ ਵੀ ਪੁਲਿਸ ਨਹੀਂ ਪਹੁੰਚੀ ਸਾਡੇ ਕੋਲ। ਬਹੁਤ ਜ਼ਿਆਦਾ ਮਾੜੀ ਗੱਲ ਆ।
ਜਾਣੀ ਕਿ ਰਾਤ ਨੂੰ ਮ- ਮਾ- ਮਾਲਕ ਜਿਹੜਾ ਹੈ ਉਹ ਕਿਤੇ ਸਿਹਤ ਨਾ ਠੀਕ ਹੋਣ ਕਰਕੇ ਘਰੇ ਚਲੇ ਗਿਆ ਤੇ ਉਹਨਾਂ ਦੇ ਮਗਰੋਂ ਚੋ- ਮੱਝਾਂ ਚੋਰੀ ਹੋ ਗਈਆਂ। ਅਗਲੋਂ ਗੇਟ ਤੋਂ ਖੋਲ੍ਹਣ ਦੀ ਟਰਾਈ ਕੀਤੀ ਹੈ, ਗੇਟ ਖੁੱਲਿਆ ਨਹੀਂ ਹੈ। ਪਿੱਛੋਂ ਕੰਧ ਪਾੜ ਕੇ ਮੱਝਾਂ ਲੈ ਗਏ ਖੁੱਲ੍ਹ ਕੇ, ਤਿੰਨ ਮੱਝਾਂ ਦੇ ਕੱਟੀ ਇਹਨਾਂ।